ਮੇਰਾ ਨਾਮ ਯਾਦਵਿੰਦਰ ਸਿੰਘ ਗਿੱਲ, ਪਿੰਡ ਪੀਰਾਂ ਬਾਗ ਹੈ। ਮੈਂ ਇੱਥੇ ਬਲੱਡ ਦਿੱਤਾ ਹੋਇਆ ਸੀਗਾ, ਉਸ ਦੀਆਂ ਰਿਪੋਰਟਾਂ ਲੈਣ ਆਇਆ ਹਾਂ। ਅਸੀਂ ਪੰਜਾਬ ਸਰਕਾਰ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਦੇ ਨੇੜੇ ਹੀ ਮੁਹੱਲਾ ਕਲੀਨਿਕ ਬਣਾ ਕੇ ਸਾਡੇ 'ਤੇ ਪਰਉਪਕਾਰ ਕੀਤਾ ਹੈ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਅਨੂ ਆ। ਮੈਂ ਪਿੰਡ ਹਜ਼ਾਤ ਨਗਰ ਤੇ ਰਹਿਣ ਵਾਲੀ ਹਾਂ। ਪਹਿਲਾਂ ਸ਼ਹਿਰ ਜਾਂਦੇ ਹੁੰਦੇ ਹਾਂ, ਹੁਣ ਇੱਥੋਂ ਦਵਾਈਆਂ ਮਿਲਦੀਆਂ, ਟੈਸਟ ਵੀ ਕਰਾਉਂਦੀ ਹਾਂ। ਇੱਥੋਂ ਦਾ ਸਟਾਫ ਬਹੁਤ ਵਧੀਆ ਵਾ। ਸਰਕਾਰ ਦਾ ਬਹੁਤ ਧੰਨਵਾਦ ਆ, ਸਰਕਾਰ ਨੇ ਖੋਲ੍ਹਿਆ।
ਅੱਗੇ ਸਾਨੂੰ ਦੂਰ ਜਾਣਾ ਪੈਂਦਾ ਸੀ ਸ਼ਹਿਰ ਗੁਰਦਾਸਪੁਰ, ਹੁਣ ਸਾਨੂੰ ਇੱਥੇ ਪਿੰਡ ਦੇ ਨਾਲ ਹੀ ਥੋੜ੍ਹਾ ਚਿਰ ਹੀ, ਥੋੜ੍ਹੇ ਕਦਮਾਂ 'ਤੇ ਹੀ ਆ ਕੇ ਸਾਨੂੰ ਸਾਰੀਆਂ ਫੈਸਿਲਿਟੀਜ਼ ਇੱਥੋਂ ਮਿਲ ਜਾਂਦੀਆਂ ਹਨ। ਇੱਥੋਂ ਦਾ ਸਟਾਫ ਬਹੁਤ ਹੀ ਕੋਆਪਰੇਟਿਵ ਹੈ। ਜਦੋਂ ਵੀ ਆਈਏ, ਬੜੇ ਪਿਆਰ ਸਤਿਕਾਰ ਨਾਲ ਸਾਡੇ ਨਾਲ ਡੀਲ ਕਰਦੇ ਹਨ। ਇਹਨਾਂ ਵੱਲੋਂ ਸਾਨੂੰ ਕੋਈ ਸ਼ਿਕਾਇਤ ਨਹੀਂ ਹੈ। ਹਾਂ, ਇੱਥੋਂ ਦਵਾਈਆਂ ਜਿੰਨੀਆਂ ਕਿ ਇਹਨਾਂ ਕੋਲ ਹੁੰਦੀਆਂ ਹਨ, ਮਿਲ ਜਾਂਦੀਆਂ ਹਨ, ਸ਼ਹਿਰੋਂ ਨਹੀਂ ਖਰੀਦਣ ਦੀ ਲੋੜ ਪੈਂਦੀ। ਇਹ ਵੀ ਇੱਕ ਬੜੀ ਵੱਡੀ ਗਰੀਬ ਆਦਮੀਆਂ ਵਾਸਤੇ ਫੈਸਿਲਿਟੀ ਹੈ ਜੋ ਪੰਜਾਬ ਸਰਕਾਰ ਨੇ ਪ੍ਰੋਵਾਈਡ ਕੀਤੀ ਹੈ। ਅਤੇ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਇਹ ਆਪਣਾ ਕੰਮ ਕਰਦੇ ਰਹਿਣਗੇ ਅਤੇ ਪਿੰਡ ਵਾਸੀਆਂ ਦੀ ਵੱਧ ਤੋਂ ਵੱਧ ਸੇਵਾ ਕਰਦੇ ਰਹਿਣਗੇ। ਅਸੀਂ ਪੰਜਾਬ ਸਰਕਾਰ ਦੇ ਬਹੁਤ ਧੰਨਵਾਦੀ ਹਾਂ।